ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਸੰਵਾਦ ਬਹੁ ਚੋਣ ਦੇ ਕੁਝ ਪ੍ਰਸ਼ਨ ਤੁਹਾਡੇ ਲਈ ਕੀ ਹੋਰ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਬਹੁ ਚੋਣ ਦੇ ਪ੍ਰਸ਼ਨ ਕਿਹੜੇ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਕਿਹੜਾ ਕਵੀ ਤਰਸਾਈ ਧਾਰਾ ਦਾ ਨਹੀਂ ਹੈ? ਕਿਹੜਾ ਕਵੀ ਤਰਸਾਈ ਧਾਰਾ ਦਾ ਕਵੀ ਨਹੀਂ ਹੈ? ਸੁਰਜੀਤ ਪਾਤਰ ਪ੍ਰਯੋਗਸ਼ੀਲ। ਸੁਰਜੀਤ ਪਾਤਰ ਪ੍ਰਯੋਗਸ਼ੀਲ ਤਰਸਾਈ ਧਾਰਾ ਦਾ ਕਵੀ ਨਹੀਂ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਧਨੀ ਰਾਮ ਚਾਤ੍ਰਿਕ, ਧਨੀ ਰਾਮ ਚਾਤ੍ਰਿਕ ਦੀ ਕਵਿਤਾ ਵਿੱਚ ਸੁਮੇਲ ਹੈ ਕਿਹੜਾ ਬਈ? ਪੰਜਾਬੀਅਤ, ਸੂਫੀ, ਪ੍ਰਗਤੀ। ਧਨੀ ਰਾਮ ਚਾਤ੍ਰਿਕ ਦੀ ਕਵਿਤਾ ਵਿੱਚ ਪੰਜਾਬੀਅਤ, ਸੂਫੀ, ਪ੍ਰਗਤੀਸ਼ੀਲ ਦਾ ਸੁਮੇਲ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਿੱਚ ਪੇਸ਼ ਨਾਰੀ ਸੰਵੇਦਨਾ ਦਾ ਮੁੱਖ ਲੱਛਣ ਹੈ। ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਿੱਚ ਪੇਸ਼ ਨਾਰੀ ਸੰਵੇਦਨਾ ਦਾ ਮੁੱਖ ਲੱਛਣ ਹੈ ਔਰਤ ਹੋਣ ਦਾ ਦਰਦ ਤੇ ਉੱਪਰ ਉੱਠਣ ਦੀ ਦ੍ਰਿੜਤਾ। ਔਰਤ ਹੋਣ ਦਾ ਦਰਦ ਤੇ ਉੱਪਰ ਉੱਠਣ ਦੀ ਦ੍ਰਿੜਤਾ। ਚੌਥਾ ਪ੍ਰਸ਼ਨ ਕਿਹੜਾ ਸੀ? ਬਾਬਾ ਬਲਵੰਤ ਸਿੰਘ ਦੀ ਕਵਿਤਾ ਦਾ ਮੁੱਖ ਲੱਛਣ ਹੈ ਰੋਮਾਂਸ ਤੇ ਪ੍ਰਗਤੀ। ਰੋਮਾਂਸ ਤੇ ਪ੍ਰਗਤੀ ਬਾਬਾ ਬਲਵੰਤ ਸਿੰਘ ਦੀ ਕਵਿਤਾ ਦਾ ਮੁੱਖ ਲੱਛਣ ਹੈ। ਪ੍ਰਸ਼ਨ ਨੰਬਰ 7, ਜਸਵੰਤ ਸਿੰਘ ਨੇਕੀ ਦੀ ਰਚਨਾ ਵਿੱਚ ਸਵਿਤਰੀ ਤੇ ਸਤਿਆਵਾਨ ਦਾ ਮਾਡਲ ਪੇਸ਼ ਹੋਇਆ ਹੈ। ਜਸਵੰਤ ਸਿੰਘ ਨੇਕੀ ਦੀ ਕਵਿਤਾ ਵਿੱਚ ਸਵਿਤਰੀ ਤੇ ਸਤਿਆਵਾਨ ਦਾ ਮਾਡਲ ਪੇਸ਼ ਹੋਇਆ ਹੈ। ਕਰੁਣਾ ਦੀ ਛੋਹ ਤੋਂ ਮਗਰੋਂ, ਕਰੁਣਾ ਦੀ ਛੋਹ ਤੋਂ ਮਗਰੋਂ। ਛੇਵਾਂ ਪ੍ਰਸ਼ਨ ਕਿਹੜਾ ਸੀ? ਸੁਰਜੀਤ ਪਾਤਰ ਦੇ ਕਾਵਿ ਸੰਗ੍ਰਹਿ ਹਨ। ਕਿਹੜੇ ਬਈ ਸੁਰਜੀਤ ਪਾਤਰ ਦੇ ਕਾਵਿ ਸੰਗ੍ਰਹਿ ਹਨ? ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪੰਜੇਬ ਤੇ ਸੂਰਜ ਮੀਨ। ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪਾਜੇਬ ਤੇ ਸੂਰਜ ਮੀਨ। ਸੱਤਵਾਂ ਪ੍ਰਸ਼ਨ ਕਿਹੜਾ ਸੀ? Punjabi ਗਲਪ ਦੇ ਆਰੰਭ ਦਾ ਆਧਾਰ ਕਿਹੜਾ ਹੈ? Punjabi ਗਲਪ ਦੇ ਆਰੰਭ ਦਾ ਆਧਾਰ ਕਿਹੜਾ ਹੈ? ਸੁਧਾਰਕ ਲਹਿਰਾਂ ਦਾ ਸਾਹਿਤ। ਕੀ? ਸੁਧਾਰਕ ਲਹਿਰਾਂ ਦਾ ਸਾਹਿਤ ਅਤੇ ਲੋਕ ਬਿਰਤਾਂਤ ਦਾ ਸੰਜਮ, ਲੋਕ ਬਿਰਤਾਂਤ ਦਾ ਸੰਜਮ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਪਾਸ ਦੀ ਕਾਵਿ ਰਚਨਾ ਕਿਸ ਨਾਲ ਵਧੇਰੇ ਸੰਬੰਧਿਤ ਹੈ? ਵੀ ਪਾਸ ਦੀ ਕਾਵਿ ਰਚਨਾ ਕਿਸ ਦੇ ਨਾਲ ਵਧੇਰੇ ਸੰਬੰਧ ਹੈ? ਨਕਲਚੀ ਵਿਚਾਰਧਾਰਾ। ਕੀ? ਪਾਸ ਦੀ ਕਾਵਿ ਰਚਨਾ ਨਕਲਚੀ ਵਿਚਾਰਧਾਰਾ ਨਾਲ ਵਧੇਰੇ ਸੰਬੰਧਿਤ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਨਾਨਕ ਸਿੰਘ ਦੇ ਨਾਵਲਾਂ ਵਿੱਚ ਆਦਰਸ਼ ਪ੍ਰੇਰਣਾ ਦੀ ਜੁਗਤ ਸੂਚਕ ਹੈ। ਵੀ ਨਾਵਲ ਸਿੰਘ ਦੀ ਪ੍ਰੇਰਣਾ ਵਿੱਚ ਆਦਰਸ਼ ਪ੍ਰੇਰਣਾ ਦੀ ਜੁਗਤ ਸੂਚਕ ਕੀ ਹੈ ਬਈ? ਸਮਕਾਲੀ ਯਥਾਰਥ ਦੀਆਂ ਵਿਸੰਗਤੀਆਂ ਨੂੰ ਸੇਧ ਦੇਣ ਦੀ। ਕੀ? ਸਮਕਾਲੀ ਯਥਾਰਥ ਦੀਆਂ ਵਿਸੰਗਤੀਆਂ ਨੂੰ ਸੇਧ ਦੇਣ ਦੀ।
10ਵਾਂ ਪ੍ਰਸ਼ਨ ਕਿਹੜਾ ਸੀ? ਨਰਿੰਦਰਪਾਲ ਸਿੰਘ ਦੇ ਨਾਵਲੀ ਵਿਵੇਕ ਦਾ ਖਾਸ ਗੁਣ ਹੈ। ਨਰਿੰਦਰਪਾਲ ਸਿੰਘ ਦੇ ਨਾਵਲੀ ਵਿਵੇਕ ਦਾ ਖਾਸ ਗੁਣ ਕਿਹੜਾ ਸੀ? ਇਤਿਹਾਸ ਅਤੇ ਰੋਮਾਂਸ ਦਾ ਸੁਮੇਲ। ਇਤਿਹਾਸ ਅਤੇ ਰੋਮਾਂਸ ਦਾ ਸੁਮੇਲ। 11ਵਾਂ ਪ੍ਰਸ਼ਨ ਕਿਹੜਾ ਸੀ? Punjabi ਕਹਾਣੀ ਦੇ ਰੂਪਾਕਾਰ ਦਾ ਮੁੱਖ ਗੁਣ ਹੈ। Punjabi ਕਹਾਣੀ ਦੇ ਰੂਪਾਕਾਰ ਦਾ ਮੁੱਖ ਗੁਣ ਕੀ ਹੈ? ਮੁੱਖ ਗੁਣ ਕੀ ਹੈ? ਪੱਛਮੀ ਕਹਾਣੀ ਤੇ ਪੰਜਾਬੀ ਸਮਾਜਿਕ ਯਥਾਰਥ ਦਾ ਸੁਮੇਲ। ਇੱਕ ਵਾਰ ਹੋਰ ਦੱਸਦਾ ਸੀ, Punjabi ਕਹਾਣੀ ਦੇ ਰੂਪਾਕਾਰ ਦਾ ਮੁੱਖ ਗੁਣ ਹੈ ਪੱਛਮੀ ਕਹਾਣੀ ਅਤੇ ਪੰਜਾਬੀ ਸਮਾਜਿਕ ਯਥਾਰਥ ਦਾ ਸੁਮੇਲ ਹੈਗਾ। 12ਵਾਂ ਪ੍ਰਸ਼ਨ ਕਿਹੜਾ ਸੀ? ਕਰਤਾਰ ਸਿੰਘ ਦੁੱਗਲ ਦੀਆਂ ਕਹਾਣੀਆਂ ਵਿੱਚ ਕਾਮੁਕਤਾ ਦੀ ਪੇਸ਼ਕਾਰੀ ਸੂਚਕ ਹੈ। ਬਈ ਕਰਤਾਰ ਸਿੰਘ ਦੁੱਗਲ ਦੀਆਂ ਕਹਾਣੀਆਂ ਵਿੱਚ ਕਾਮੁਕਤਾ ਦੀ ਪੇਸ਼ਕਾਰੀ ਸੂਚਕ ਹੈ ਮਨੋਵਿਗਿਆਨਕ ਯਥਾਰਥਵਾਦ ਦੀ। ਕੀ? ਮਨੋਵਿਗਿਆਨਕ ਯਥਾਰਥਵਾਦ ਦੀ। ਵਿਦਿਆਰਥੀਓ, ਸਾਡੀ ਅੱਜ ਦੀ Punjabi ਦੀ ਕੱਖਿਆ ਇੱਥੋਂ ਹੀ ਸਮਾਪਤ ਹੋਈ ਸੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।